ਮੰਦਭਾਗੀ ਖਬਰ ਆਈ ਹੈ ਕੈਨੇਡਾ ਤੋਂ ਜਿੱਥੇ ਸ਼ਹਿਰ ਬ੍ਰੈਮਪਟਨ ਨੇੜੇ ਹੋਏ ਇੱਕ ਸੜਕ ਹਾਦਸੇ ਵਿੱਚ ਬਟਾਲਾ ਦੇ ਪਿੰਡ ਸੁੱਖਾ ਚੀੜਾ ਦੀ 21 ਸਾਲਾ ਲੜਕੀ ਦੀ ਮੌਤ ਹੋ ਗਈ ਹੈ ਲਖਵਿੰਦਰ ਕੌਰ ਕਰੀਬ 10 ਮਹੀਨੇ ਪਹਿਲਾਂ ਹੀ ਪੜ੍ਹਾਈ ਕਰਨ ਕੈਨੇਡਾ ਗਈ ਸੀ ਜਿੱਥੇ ਉਹ ਪੰਜ ਸਾਥ ਨਾਲ ਸਮੇਤ ਕੰਮ ਤੇ ਜਾ ਰਹੀ ਸੀ ਕਿ ਜਿਸ ਗੱਡੀ ਵਿੱਚ ਉਹ ਜਾ ਰਹੀਆਂ ਸਨ ਉਹ ਬੇਕਾਬੂ ਹੋ ਕੇ ਦਰੱਖਤਾ ਦੇ ਨਾਲ ਜਾ ਟਕਰਾਈ ਤੇ 8 ਫੁੱਟ ਡੂੰਘੇ ਟੋਏ ਦੇ ਵਿੱਚ ਜਾ ਡੇਗੀ ਇਸ ਹਾਦਸੇ ਦੇ ਵਿੱਚ ਲਖਵਿੰਦਰ ਕੌਰ ਸਮੇਤ ਤਿੰਨ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਮੰਦਭਾਗੀ ਘਟਨਾ ਦੀ ਖਬਰ ਜਿਵੇਂ ਹੀ ਪਿੰਡ ਪਹੁੰਚੀ ਤਾਂ ਸੋਗ ਦੀ ਲਹਿਰ ਫੈਲ ਗਈ। ਧੀ ਦੀ ਮੌਤ ਦੀ ਖਬਰ ਦੇ ਨਾਲ ਪਰਿਵਾਰ ਸਦਮੇ ਵਿੱਚ ਹੈ। ਮੇਰਾ ਪਿੰਡ ਸੁੱਖਾ ਜਿਹੜਾ ਹੈ ਅਸ਼ੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਜੋ ਸਾਡੇ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾਵਾਂ ਵਾਪਰੀ ਹੈ ਜੀ। ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਜੋ ਕਿ ਪਿਛਲੇ ਸਾਲ 2023 ਦੇ ਵਿੱਚ ਸਤੰਬਰ ਅੰਟੇਕ ਦੇ ਵਿੱਚ ਅਗਸਤ ਦੀ 30 ਤਰੀਕ ਨੂੰ ਇਥੋਂ ਆਪਾਂ ਕੈਨੇਡਾ ਕ ਲਈ ਜਿਹੜੀ ਸਟੱਡੀ ਚੱਲ ਰਹੀ ਸੀ ਜਿਹਦੇ ਵਿੱਚ ਉਹਨੂੰ 4 ਮਹੀਨੇ ਦੀਆਂ ਵਿੱਚ ਛੁੱਟੀਆਂ ਪੈ ਗਈਆਂ 4 ਮਹੀਨੇ ਦੀਆਂ ਛੁੱਟੀਆਂ ਪੈਣ ਦੇ ਵਿੱਚ ਉਹਨਾਂ ਨੇ ਕੁਝ ਲਾਭ ਲੈਣਾ ਕੀਤਾ ਕਿ ਕੁਝ ਕੰਮ ਮਿਲ ਜਾਵੇ ਤੇ 1 ਮਹੀਨਾ ਪਹਿਲਾਂ ਉਹਨੂੰ ਕੰਮ ਮਿਲਿਆ ਹੈ ਤੇ ਕੰਮ ਤੇ ਰੋਜ਼ ਸਵੇਰੇ ਜਾਂਦੀ ਹੈ ਤੇ ਸਾਮਾ ਨੂੰ ਘਰ ਆ ਜਾਂਦੀ ਹੈ ਇਸੇ ਤਰ੍ਹਾਂ ਆਪਣੇ ਹੋਰ ਲੜਕੀਆਂ ਦੇ ਨਾਲ ਉਹ ਕੱਲ ਕੰਮ ਤੇ ਗਈ ਹੈ ਤੇ ਜਦੋਂ ਵਾਪਸ ਆ ਰਹੀ ਹੈ ਜਿਸ ਕਾਰ ਦੇ ਵਿੱਚ ਉਹ ਵਾਪਸ ਆ ਰਹੇ ਹਨ ਉਹਦੇ ਵਿੱਚ ਹੋਰ ਦੋ ਨੌਜਵਾਨ ਹੋਰ ਉਹਨਾਂ ਦੇ ਨਾਲ ਇੱਕ ਡਰਾਈਵਰੀ ਕਰ ਰਿਹਾ ਹੈ ਇੱਕ ਕਨੈਕਟਰ ਸੀਟ ਤੇ ਬੈਠਾ ਹੈ ਇਹ ਤਿੰਨ ਗੁੱਟੀਆਂ ਜਿਨ੍ਹਾਂ ਦੇ ਵਿੱਚ ਮੇਰੀ ਭਤੀਜੀ ਵੀ ਜਿਹੜੀ ਹੈ ਮਗਲੀ ਸੀਟ ਤੇ ਬੈਠੀ ਹੋਈ ਹੈ ਅਚਾਨਕ ਇਹਨਾਂ ਤੇ ਕੋਈ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਕਿਸੇ ਦਰਖਤ ਦੇ ਵਿੱਚ ਜਾ ਟਕਰਾਉਂਦੀ ਹੈ ਜਿਸ ਦੇ ਕਾਰਨ ਕਰਕੇ ਮੇਰੀ ਪਤੀ ਜੀ ਸਮੇਤ ਦੋਵੇਂ ਗੁੱਡੀਆਂ ਜਿਹੜੀਆਂ ਮਗਰ ਬਿਠੀਆਂ ਸੀਟਾਂ ਦੇ ਉੱਤੇ ਉਹ ਕਾਲ ਚਲਾਣਾ ਕਰ ਜਾਂਦੀਆਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਡਰਾਈਵਰ ਨੂੰ ਵੀ ਗੰਭੀਰ ਸੱਟਾਂ ਲੱਗ ਜਾਂਦੀਆਂ ਤੇ ਨਾਲ ਬੈਠੇ ਕਨੈਕਟਰ ਸੀਟ ਤੇ ਵੀ ਜਿਹੜਾ ਲੜਕਾ ਹੈ ਉਹਨੂੰ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ ਜਿਹੜਾ ਕਿ ਅਜੇ ਹੌਸ ਦੇ ਵਿੱਚ ਨਹੀਂ ਆਇਆ ਸਾਨੂੰ ਉਥੋਂ ਸਾਰੀਆਂ ਖਬਰਾਂ ਜਿਹੜੀਆਂ ਪਹੁੰਚ ਰਹੀ ਮਿਲ ਰਹੀਆਂ ਹਨ ਸੋ ਸਾਡੇ ਪਰਿਵਾਰ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਨਾ ਉਹ ਮਾਰਾ ਹੋਇਆ ਹੈ ਬਾਈ ਤੁਹਾਨੂੰ ਕਿੱਦਾਂ ਸੋਚਦਾ ਕਿਦਾਂ ਬਹੁਤ ਸਾਨੂੰ ਦੁੱਖ ਪੁੱਜਾ ਇਹ ਗੱਲ ਦਾ ਜਦੋਂ ਮੇਰੀ ਬੇਟੀ ਜੋ ਕਿਰਨਜੀਤ ਕੋਰ ਹੈ ਅੱਜ ਤੋਂ 2 1/2 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਹੈ ਜਦੋਂ ਮੇਰੀ ਬੇਟੀ ਨੂੰ ਪਤਾ ਲੱਗਾ ਕਿ ਮੇਰੀ ਸ਼ਿਸਟਰ ਮੇਰੇ ਤਾਇਏ ਦੀ ਲੜਕੀ ਜਿਹੜੀ ਹੈ ਉਹ ਦਾ ਐਕਸੀਡੈਂਟ ਹੋ ਗਿਆ ਏ ਤੇ ਉਹ ਮੁੜ ਕੇ ਗਈ ਏ ਉੱਥੇ ਤੇ ਉੱਥੇ ਜਾ ਕਰਕੇ ਉਹਨੇ ਵੇਖਿਆ ਏ ਕਿ ਦਾਖਲ ਉੱਥੇ ਹਸਪਤਾਲ ਦੇ ਵਿੱਚ ਬੱਚੀਆਂ ਜਿਹੜੀਆਂ ਹਨ ਉਹਨਾਂ ਦੀਆਂ ਡੈੱਡ ਬਾਡੀਆਂ ਜਿਹੜੀਆਂ ਹਸਪਤਾਲ ਦੇ ਵਿੱਚ ਹਨ ਪਰ ਮੇਰੀ ਬੇਟੀ ਨੂੰ ਉਹ ਡੈੱਡ ਬਾਡੀ ਜਿਹੜੀ ਹੈ ਨਾ ਮੇਰੀ ਭਤੀਜੀ ਦੀ ਨਹੀਂ ਵੇਖਣ ਦਿੱਤੀ ਪ੍ਰਸ਼ਾਸਨ ਕੋਲੋਂ ਅਸੀਂ ਉਹਨਾਂ ਨੇ ਮੰਗ ਕੀਤੀ ਕਿ ਮੇਰੀ ਸ਼ਿਟਰ ਦੀ ਜਿਹੜੀ ਡੈੱਡ ਬਾਡੀ ਵੇਖਣ ਦਿੱਤੀ ਜਾਵੇ ਪਰ ਉਹਨਾਂ ਨੇ ਅਜੇ ਕਿਸੇ ਨੂੰ ਹੀ ਲਾਗੇ ਨਹੀਂ ਆਉਣ ਦਿੱਤਾ ਤੇ ਇਹ ਸਾਰੇ ਘਟਨਾਵਾਂ ਤੋਂ ਬਾਅਦ ਮੇਰੀ ਬੇਟੀ ਨੇ ਜਦੋਂ ਸਾਨੂੰ ਰਾਤੀ 10 ਵਜੇ ਨਾਲ ਫੋਨ ਕੀਤਾ ਤੇ ਅਸੀਂ ਸਾਰੇ ਪਰਿਵਾਰ ਦੇ ਜੀ ਹੱਕੇ ਬੱਕੇ ਰਹਿ ਗਏ ਸਾਡੀਆਂ ਤਾਂ ਆ ਨਿਕਲ ਗਈਆਂ ਸਾਡੇ ਨਾਲ ਬਹੁਤ ਥਕਾ ਹੋਇਆ ਅਸੀਂ ਕੀ ਕਰ ਸਕਦੇ ਆ ਸੋ ਤੁਹਾਡੇ ਬ੍ਰਦਰ ਕੀ ਕਰਦੇ ਮੇਰਾ ਬ੍ਰਦਰ ਜਿਹੜਾ ਹੈ ਮਥਰਾ ਦੇ ਵਿੱਚ ਕ੍ਰੇਨ ਆਪਰੇਟਰ ਆ ਜਿਹਨੂੰ ਮੈਂ ਰਾਤੀ ਸਵਾ 10 ਵਜੇ ਨਾਲ ਫੋਨ ਤੇ ਦੱਸ ਦਿੱਤਾ ਉਹ ਰਾਤ ਹੀ ਸਾਢੇ 10 ਵਜੇ ਨਾਲ ਉਥੋਂ ਤੁਰ ਪਿਆ ਵਾ ਕਹਿੰਦੇ ਹਨ ਕਿ ਉਹ ਫੋਨ ਤੇ ਦੱਸ ਰਿਹਾ ਏ ਕਿ ਮੈਂ 2:30 ਵਜੇ ਨਾਲ ਇੱਥੇ ਆ ਜਾਣਾ। ਤੇ ਆਪਣਾ ਨਰਿੰਦਰ ਸਿੰਘ ਜੀ ਗਰੰਤੀ ਸਿੰਘ ਸਾਡੇ ਪਿੰਡ ਦੇ ਨੇ ਜੋ ਕਿ ਬਹੁਤ ਵਧੀਆ ਗਰੰਤੀ ਵੀ ਆ ਤੇ ਪਿੰਡ ਦੇ ਸੂਝਵਾਨ ਵੀ ਅੱਛੀ ਵੀ ਆ। ਇਹਨਾਂ ਤੋਂ ਵੱਡਾ ਬ੍ਰਦਰ ਸੀ ਬਲਵਿੰਦਰ ਸਿੰਘ ਜੋ ਕਿ ਕ੍ਰੇਨ ਆਪਰੇਟਰ ਸੀ। ਉਹਦੀ ਲੜਕੀ ਕੈਨੇਡਾ ਗਈ ਨੂੰ ਕੋਈ ਸਾਢੇ 10 ਮਹੀਨੇ ਹੋਏ ਆ। ਉਹ ਕੈਨੇਡਾ ਸਟੱਡੀ ਵੀਜ਼ੇ ਤੇ ਗਈ ਸੀ। 2 ਸੈਮੈਸਟਰ ਉਹਦੇ ਪੂਰੇ ਹੋ ਗਏ ਆ। ਕੰਮ ਪਹਿਲਾਂ ਤਾਂ ਉਹ ਆਪਣੇ ਰਹਿੰਦੀ ਸੀਗੀ ਬ੍ਰੈਂਪਟਨ ਬ੍ਰੈਂਟਨ ਦੇ ਕੰਮ ਬਣਾਉਣ ਨੂੰ ਮਿਲਣ ਕਰਕੇ ਥੋੜਾ ਉਹ ਸਾਈਡ ਤੇ ਚਲੀ ਗਈ ਜਿੱਥੋਂ ਕਿ ਉਹ ਜਾ ਕੇ ਤੇ ਦੁਬਾਰਾ ਉਸਨੇ ਕੰਮ ਤੇ ਡਿਊਟੀ ਤੇ ਗਈ ਡਿਊਟੀ ਤੋਂ ਵਾਪਸ ਆ ਰਹੀ ਸੀ ਨਾਲ ਹੋਰ ਵੀ ਲੜਕੀਆਂ ਸੀ ਉਹਨਾਂ ਦਾ ਰਸਤੇ ਦੇ ਵਿੱਚ ਆਉਂਦਿਆਂ ਹੋਇਆ ਐਕਸੀਡੈਂਟ ਹੋ ਗਿਆ ਜ ਐਕਸੀਡੈਂਟ ਦੇ ਵਿੱਚ ਤਿੰਨ ਲੜਕੀਆਂ ਜੋ ਖਤਮ ਹੋ ਗਈਆਂ ਨੇ ਤੇ ਦੋ ਲੜਕੇ ਜਿਹੜੇ ਸੀ ਉਹ ਗੰਭੀਰ ਜ਼ਖਮੀ ਹੋ ਗਏ ਆ ਇਹ ਪਰਿਵਾਰ ਜਿਹੜਾ ਬਹੁਤ ਮਿਹਨਤੀ ਤੇ ਗਰੀਬ ਪਰਿਵਾਰ ਸੀਗਾ ਛੋਟੇ ਆਪਣਾ ਥੋੜਾ ਥੋੜੇ ਆਧਾਰੇ ਤੋਂ ਉੱਪਰ ਨੂੰ ਉੱਠਿਆ ਵਾ ਇਹਨਾਂ ਦੀ ਸਰਕਾਰ ਨੂੰ ਕੋਈ ਇਹਨਾਂ ਕੋਈ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਪੈਸਾ ਲਾ ਕੇ ਪਹਿਲਾਂ ਲੜਕੀ ਨੂੰ ਐਲਰਟਸ ਕਰਾਈ ਫਿਰ ਲੜਕੀ ਨੂੰ ਕੈਨੇਡਾ ਪੜ੍ਹਨ ਵਾਸਤੇ ਭੇਜਿਆ ਕੋਈ 25-30 ਲੱਖ ਰੁਪਏ ਲਾਇਆ ਪਰ ਅੱਜ ਇਹਨਾਂ ਦਾ ਉਹ ਸਾਰਾ ਨੁਕਸਾਨ ਤੇ ਇੱਕ ਬੱਚਾ ਵੀ ਘਰ ਤੋਂ ਗਿਆ ਇਹਦੇ ਸਾਰੇ ਅਸੀਂ ਪਿੰਡ ਵਾਲੇ ਜਿਹੜੇ ਆ ਸਾਰਾ ਪਿੰਡ ਹੀ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ ਸਵੇਰ ਤੋਂ ਤਾਤਾ ਲੱਗਾ ਹੋਇਆ ਹੈ ਬਾਬਾ ਜੀ ਦੇ ਘਰ ਵਿੱਚ ਤੇ ਲੜਕੀ ਦਾ ਪਿਤਾ ਜਿਹੜਾ ਜੇ ਆਉਣਾ ਉਹ ਵੀ ਆਪਣਾ ਡਿਊਟੀ ਤੋਂ ਵਾਪਸ ਆ ਰਹੇ ਨੇ ਅੱਜ ਬਾਕੀ ਸਾਡੀ ਪ੍ਰਸ਼ਾਸਨ ਤੋਂ ਮੰਗਿਆ ਕਿ ਇਹਨਾਂ ਦੀ ਜੋ ਵੀ ਸਹਾਇਤਾ ਹੋ ਸਕੇ ਉਹ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਜਾਵੇ